ਉਹ ਟਮਾਟਰ ਲੱਭਦੇ ਰਹਿ ਗਏ ਤੇ ਆਪਦਾ ਮੰਤਰੀ ਦੀ ਕੁਰਸੀ ਗਵਾ ਕੇ ਬਹਿ। ਜਦੋਂ ਵਿਕਰਮਜੀਤ ਮਜੀਠੀਆ ਇਹਨਾਂ ਨੂੰ ਵੇਖ ਕੇ ਮੁੱਛਾਂ ਨੂੰ ਤਾ ਦੇਣ ਲੱਗ ਗਿਆ, ਉਦੋਂ ਹੀ ਇਹਨਾਂ ਦਾ ਉਹ ਹੋਇਆ। ਇਸ ਟਾਈਮ ਭਗਵੰਤ ਮਾਨ ਤਨਖਾਹ ਤੇ ਪੈਨਸ਼ਨ ਨਹੀਂ ਲੈ ਰਿਹਾ।
ਹੂੰ।
ਕੀ ਪੁਲਿਸ ਮਹਿਕਮਾ ਇਹ ਕਹਿੰਦਾ ਸੀ ਸੇਵਾ ਕਰਦੇ ਆ, ਕੀ ਉਹ ਤਨਖਾਹ ਨਹੀਂ ਲੈਂਦਾ?
ਹੂੰ। ਤੁਸੀਂ ਜੁੜ ਚੁੱਕੇ ਹੋ LIVE ਸੈਵਨ ਚੈਨਲ ਪੰਜਾਬ ਦੇ ਨਾਲ ਤੇ ਆਪਣੇ ਨਾਲ ਕਾਲ ਤੇ ਬਾਈ Vishawdeepfazilka ਵਾ ਤੇ ਕੁਝ ਆਪਾਂ ਉਹਨਾਂ ਨਾਲ ਮੁੱਦੇ ਦੇ ਬਾਰੇ ਗੱਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਸ ਸ਼ੁਕਰ ਹੈ ਜੀ, ਤੁਸੀਂ ਦੱਸੋ ਠੀਕ ਹੋ ਜੀ?
ਹੋਰ ਸੁਣਾਓ ਕਿਵੇਂ ਸਿਹਤਾਂ ਠੀਕ ਹੈ ਜੀ?
ਤੁਸੀਂ ਘਰ ਪਰਿਵਾਰ ਸਭ ਠੀਕ ਹੈ ਜੀ?
ਹਾਂਜੀ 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 ਬਸ ਠੀਕ ਠਾਕ ਹੈ।
ਬਸ ਸਭ ਠੀਕ ਹੈ, ਤੁਸੀਂ ਦੱਸੋ
ਤੁਸੀਂ ਸੁਣਾਓ ਘਰ ਪਰਿਵਾਰ ਠੀਕ ਹੈ ਜੀ? ਭਾਈ ਇੱਕ ਤੁਹਾਡੀ ਹੁਣੇ ਮੈਂ ਥੋੜਾ ਚਿਰ ਹੋ ਗਿਆ ਪਹਿਲਾਂ ਕਿ ਵੀਡੀਓ ਵੇਖ ਰਿਹਾ ਸੀ, ਤੁਸੀਂ ਪੰਜਾਬ ਦੇ ਬੋਲ ਰਹੇ ਸੀ ਵੀ ਟਮਾਟਰਾਂ ਬਾਰੇ, ਉਹ ਬਈ ਉਹ ਮੁੱਦੇ ਬਾਰੇ ਕੀ, ਉਹ ਮੁੱਦਾ ਕਹਿੰਦਾ ਵਾ ਬਈ ਟਮਾਟਰਾਂ ਦਾ?
ਜੀ। ਅਹ ਟਮਾਟਰਾਂ ਦਾ ਮੁੱਦਾ ਸੱਜਣ ਜੀ ਤੁਹਾਨੂੰ ਵੀ ਪਤਾ ਹੀ ਆ, ਟਮਾਟਰਾਂ ਦਾ ਮੁੱਦਾ ਵੀ ਕੀ ਆ ਕੀ ਨਹੀਂ, ਤੁਸੀਂ ਤੁਹਾਡੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਟਮਾਟਰਾਂ ਦਾ ਮੁੱਦਾ ਜਿਹੜਾ ਉਹ ਟਮਾਟਰਾਂ ਦਾ ਮੁੱਦਾ ਇਹ ਆ ਜਨਾਬ ਕਿ ਸਾਡੇ ਜਿਹੜੇ ਮੰਤਰੀ ਆ ਉਹ ਟਮਾਟਰ ਲੱਭਦੇ ਰਹਿ ਗਏ ਤੇ ਆਪਦਾ ਮੰਤਰੀ ਦੀ ਕੁਰਸੀ ਗਵਾ ਕੇ ਬਹਿ ਗਏ।
ਹੂੰ ਹੂੰ।
ਤਾਂ ਜਿਹੜਾ ਕਹਿ ਲਓ ਇਹਨਾਂ ਨੂੰ ਚਾਹੀਦਾ ਸੀ, ਹਾਲੇ ਵੀ ਉਹ ਜਿਹੜਾ ਕਹਿ ਲਓ ਗੱਲ ਆ ਜਿਹੜੀ ਉਹ ਕੇਜਰੀਵਾਲ ਤੇ ਭਗਵੰਤ ਮਾਨ ਦੀ ਕਰੀ ਜਾਂਦੇ ਆ, ਪਰ ਉਹਨਾਂ ਨੇ ਪੰਜਾਬ ਦੀ ਹਲੇ ਕੋਈ ਗੱਲ ਨਹੀਂ ਕੀਤੀ।
ਹੂੰ ਹੂੰ।
ਤਾਂ ਤੁਸੀਂ ਬਾਕੀ ਇਹ ਵੇਖੋ ਟਮਾਟਰਾਂ ਦੀ ਗੱਲ ਇਹ ਵੀ ਟਮਾਟਰ ਗਲ ਗਏ ਹੁਣ ਤੇ ਉਹ ਰਹਿ ਗਏ ਐਮਐਲਏ ਜੋਗਰੇ।
ਹੂੰ
ਸਾਡੇ ਤਾਂ ਅਸਲ ਦੇ ਵਿੱਚ ਜਿੰਨੇ ਬਾਨਵੇਂ ਹੈਗੇ ਆ ਜਿਹੜੇ ਬਾਨਵੇਂ ਤੇ ਬਾਨਵੇਂ, ਉਹ ਬਾਨਵੇਂ ਤਿਰਾਨਵੇਂ ਐਮਐਲਏ ਜਿਹੜੇ ਪੰਜਾਬ ਦੇ ਬਣੇ, ਉਹ ਪੰਜਾਬ ਦੀ ਗੱਲ ਹੀ ਨਹੀਂ ਕਰ ਰਹੇ।
ਹੂੰ ਹੂੰ
ਉਹ ਅਸਲ 'ਚ ਕੇਜਰੀਵਾਲ ਤੇ ਕੇਜਰੀਵਾਲ ਦੀ ਗੱਲ ਹੀ ਕਰ ਰਹੇ ਆ ਸਣੇ ਭਗਵੰਤ ਮਾਨ ਵੀ। ਮੇਰੇ ਹਿਸਾਬ ਨਾਲ ਤਾਂ ਭਗਵੰਤ ਮਾਨ ਡਿਪਰੈਸ਼ਨ ਦੇ ਵਿੱਚ ਹੋਣਾ, ਜਿਹੜੀ ਉਹਦੀ ਚੱਲਦੀ ਨਹੀਂ, ਨਾ ਉਹਨੂੰ ਕੋਈ ਗੱਲ ਕਰਨ ਦਿੰਦੇ ਆ।
ਹੂੰ ਹੂੰ।
ਤੇ ਔਰ ਜਿਹੜਾ ਜਿਹੜਾ ਸਿਆਸਤ ਦੇ ਵਿੱਚ ਇੱਕ ਇਹਨਾਂ ਨੇ ਉਹ ਚੀਜ਼ ਕਰਤੀ ਆ, ਜਿਹੜਾ ਕਹਿੰਦੇ ਲੁਧਿਆਣੇ ਵਾਲਾ ਉਹ ਚੰਗਾ ਪੈਸੇ ਵਾਲਾ, ਤਾਂ ਫਿਰ ਇਹਦਾ ਮਤਲਬ ਇਹ ਆ ਭਾਈ ਜਿਹੜਾ ਪੈਸੇ ਵਾਲਾ ਆਊਗਾ ਉਹ ਮੰਤਰੀ ਬਣ ਜਾਊਗਾ।
ਹੂੰ
ਇਹਨਾਂ ਵਿੱਚ ਉਹ ਵੀ ਸੱਜਣ ਆ ਜਿਹੜੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅੱਜ ਤੱਕ ਮਿਹਨਤ ਕਰ ਰਹੇ ਆ ਤੇ ਉਹ ਪਿੰਡਾਂ ਦੇ ਪ੍ਰਧਾਨਾਂ ਤੋਂ ਲੈ ਕੇ ਅੱਗੇ ਵਧੇ ਨਹੀਂ ਗੇ, ਇਕੱਲੇ ਪਿੰਡਾਂ ਦੀਆਂ ਵੋਟਾਂ ਪਾਉਣ ਜੋਗਰੇ ਰਹਿ ਗਏ ਆ।
ਹੂੰ ਹੂੰ ਹੂੰ
ਨਵੀਂ ਬਣੀ ਲਾਰਨੀ ਨਹੀਂ ਮੇਰੇ ਸੰਦਾਂ ਵੱਲ ਵੇਖ, ਜਿਹੜੇ ਨਵੀਂ ਲਾਰਨੀ ਬਣੀ ਆ ਤੇ ਉਹ ਤੁਸੀਂ ਇਹ ਹਿਸਾਬ ਲਾ ਲਓ ਵੀ ਉਹ ਆਪਦਾ ਜਿਹੜਾ ਕਹਿ ਲਓ ਵੀ ਇੱਥੇ ਮੰਤਰੀ ਬਣ ਕੇ ਆ ਕੇ।
ਹੂੰ ਹੂੰ
ਹਾਂ, ਤੇ ਹੁਣ ਤੁਸੀਂ ਆਪ ਦੱਸ ਲਓ ਵੀ ਇੱਥੇ ਕੀ ਹੋ ਸਕਦਾ, ਟਮਾਟਰ ਗਲ ਗਿਆ ਕਿ ਨਹੀਂ ਗਲ ਗਏ?
ਹੂੰ ਇੱਕ ਮੁੱਦਾ ਹੋਰ ਸੀ ਪੰਜਾਬ ਦਾ, ਤੁਹਾਨੂੰ ਪਤਾ ਹੀ ਵਿਕਰਮਜੀਤ ਮਜੀਠੀਆ ਦੇ ਘਰੇ ਵਿਜੀਲੈਂਸ ਰੇਡ ਕਰਦੀ ਏ ਤੇ ਕਈ ਕਈ ਲੋਕ ਉਹਨਾਂ ਦੇ ਹੱਕ 'ਚ ਕਹਿੰਦੇ ਪਏ ਵੀ ਤੜਕੇ ਕਿਸੇ ਦੇ ਘਰੇ ਰੇਡ ਕਰਨੀ ਚੰਗੀ ਨਹੀਂ।
ਬਿਲਕੁਲ ਜੀ, ਬਿਲਕੁਲ। ਮੈਂ ਕਿਹਾ ਜੀ ਰੇਡ ਤਾਂ ਤੜਕੇ ਤੜਕੇ ਹੋ ਜੇ ਤਾਂ ਭਲਾ ਹੋ ਜੇ ਰਾਤ ਨੂੰ, ਰੇਡ ਤਾਂ ਰੇਡ ਹੀ ਆ।
ਹੂੰ।
ਪਰ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਵਿਕਰਮਜੀਤ ਮਜੀਠੀਏ ਤੇ ਤਿੰਨ ਸਾਲ ਪਹਿਲਾਂ ਕੀ ਕਰਦੇ ਰਹੇ ਆ ਇਹ?
ਹੂੰ।
ਜਦੋਂ ਵਿਕਰਮਜੀਤ ਮਜੀਠੀਆ ਇਹਨਾਂ ਨੂੰ ਵੇਖ ਕੇ ਮੁੱਛਾਂ ਨੂੰ ਤਾ ਦੇਣ ਲੱਗ ਗਿਆ, ਉਦੋਂ ਹੀ ਇਹਨਾਂ ਦਾ ਉਹ ਹੋਇਆ। ਵਿਜੀਲੈਂਸ ਅਸੀਂ ਕਹਿੰਦੇ ਅਸੀਂ ਕਦਰ ਕਰਦੇ ਹਾਂ ਜਿਹੜਾ ਮਹਿਕਮਾ, ਪਰ ਜਿਹੜੇ ਇਹਨਾਂ ਦੇ ਸਿਆਸਤਦਾਨ ਆਮ ਆਦਮੀ ਪਾਰਟੀ ਦੇ ਆ, ਜਿਨ੍ਹਾਂ ਦੇ ਪੰਜਾਹ ਪੰਜਾਹ ਲੱਖ ਦੇ ਰੌਲੇ ਪੈ ਗਏ, ਜਿਨ੍ਹਾਂ ਦੇ ਕੋਈ ਹੋਰ ਰੌਲੇ ਪੈ ਗਏ, ਕੋਠੀਆਂ ਦੇ ਰੌਲੇ ਪੈ ਗਏ, ਕਈਆਂ ਦੇ ਟਰੱਕ ਯੂਨੀਅਨਾਂ ਦੇ ਰੌਲੇ ਪੈ ਗਏ, ਉਹਨਾਂ ਦੇ ਘਰੇ ਵਿਜੀਲੈਂਸ ਕਿਉਂ ਨਹੀਂ ਗਈ ਹਲੇ ਤੱਕ?
ਹੂੰ। ਹੂੰ। ਹੂੰ।
ਜੇਕਰ ਵਿਜੀਲੈਂਸ ਮਹਿਕਮਾ ਜਿਹੜਾ ਵਿਜੀਲੈਂਸ ਮਹਿਕਮੇ ਨੇ, ਜੇਕਰ ਵਿਜੀਲੈਂਸ ਮਹਿਕਮਾ ਆਪ ਦਾ ਕੰਮ ਕਰਦਾ ਤਾਂ ਫਿਰ ਇਹ ਮਹਿਕਮਾ ਦੋ ਹਜ਼ਾਰ ਬਾਈ ਚ ਕਿਉਂ ਨਾ ਗਿਆ, ਦੋ ਹਜ਼ਾਰ ਉੱਨੀ ਚ ਕਿਉਂ ਨਾ ਗਿਆ, ਦੋ ਹਜ਼ਾਰ ਵੀਹ ਚ ਕਿਉਂ ਨਾ ਗਿਆ?
ਹੂੰ।
ਇਹਦਾ ਮਤਲਬ ਇਹ ਹੈ ਨਾ ਫਿਰ ਇਹ ਸਰਕਾਰ ਚਲਾ ਰਹੀ ਆ।
ਹੂੰ।
ਹਾਂ, ਤੇ ਇਹ ਮਤਲਬ ਭਗਵੰਤ ਮਾਨ ਘਰੇ ਵਿਜੀਲੈਂਸ ਕਦੋਂ ਪਹੁੰਚਣੀ ਆ?
ਹੂੰ।
ਜਿਹੜਾ ਸੋਨਾ ਬਣਾ ਕੇ ਬੈਠੇ ਆ, ਜਿਹੜਾ ਕਿਤੋਂ ਦੀ ਕਿਤੋਂ ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ ਆਇਆ। ਇਹ ਤਾਂ ਇਹ ਮਾਤਾ ਜੀ ਦੱਸਦੇ ਹੁੰਦੇ ਸੀ ਦੋ ਹਜ਼ਾਰ ਵੀਹ ਦੇ ਵਿੱਚ, ਭਗਵੰਤ ਮਾਨ ਦੇ ਮਾਤਾ ਜੀ, ਕਿ ਇਹਨਾਂ ਦੇ ਸਿਰ ਤੇ ਤਾਂ ਕਰਜ਼ਾ ਬਹੁਤ ਤਗੜਾ, ਉਹ ਤਾਂ ਕਰਜ਼ਾ ਲੱਥਿਆ ਨਹੀਂ ਹਲੇ।
ਹੂੰ। ਹੂੰ। ਹੂੰ।
ਤੇ ਬਾਪੂ ਦੀ ਪੈਨਸ਼ਨ ਪੱਚੀ ਹਜ਼ਾਰ ਹੁੰਦੀ ਸੀ ਤੇ ਗੁਜ਼ਾਰਾ ਮਸਾਂ ਹੁੰਦਾ ਸੀ।
ਹੂੰ।
ਤਾਂ ਤੁਸੀਂ ਆਪ ਦੱਸੋ ਵੀ ਉੱਤੇ ਵਿਜੀਲੈਂਸ ਕਿੱਥੇ ਜਾਣੀ ਆ?
ਹੂੰ।
ਇਹ ਬਾਈ ਜੀ ਡਰਾਮੇ ਹੋ ਰਹੇ ਆ, ਲੋਕਾਂ ਨੂੰ ਸਿਰਫ ਤੇ ਸਿਰਫ ਇੱਕ ਜਿਹੜਾ ਕਹਿ ਲਓ ਵੀ ਉਲਝਾਇਆ ਜਾਂਦਾ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਬਸ ਲੋਕ ਉਲਝੇ ਪਏ ਆ ਜੀ।
ਹੂੰ। ਹੂੰ।
ਹਾਂ, ਤੁਹਾਡਾ ਫੋਨ ਆਇਆ ਸੀ ਜਦੋਂ ਅਸੀਂ ਗਏ ਸੀ ਇੱਥੇ ਜਿਹੜਾ ਕਹਿ ਲਓ ਦਵਾਈ ਲੈਣ, ਤੇ ਮੈਂ ਜਿਸ ਨਾਲ ਦੇ ਸੱਜਣ ਨੂੰ ਕਿਹਾ ਮੈਂ ਖਾ ਚੱਲੀਏ।
ਹਾਂਜੀ।
ਪਹਿਲਾਂ ਤਾਂ ਮੈਂ ਕਿਹਾ ਚੱਲ ਯਾਰ ਵੀ ਘਰੇ ਜਾ ਕੇ ਤੁਹਾਡੀ ਗੱਲ ਸੁਣਦੇ ਆ, ਪਰ ਬਾਅਦ ਦੇ ਵਿੱਚ ਇੱਕ ਮੈਂ ਚਲੋ ਕੋਈ ਗੱਲ ਨਹੀਂ, ਜਾਂਦੇ ਜਾਂਦੇ ਤੁਰ ਪੈਂਦੇ ਆ, ਨਾਲੇ ਦਵਾਈ ਲਿਆਵਾਂਗੇ ਨਾਲੇ ਗੱਲ ਸੁਣ ਲਾਂਗੇ।
ਹੂੰ। ਹੂੰ।
ਤਾਂ ਬਾਈ ਜੀ ਇਹ ਨਾ ਸਿਰਫ ਉਲਝਾਉਣ ਦੀ ਗੱਲ ਆ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਜੀ, ਔਰ ਜਿਹੜਾ ਕਹਿ ਲਓ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਆ, ਪੰਜਾਬ ਦੇ ਹਾਲਾਤ ਇਹ ਐ ਨਹੀਂ ਸੁਧਰਨੇਗੇ।
ਹੂੰ।
ਤਿੰਨ ਸਾਲ ਪਹਿਲਾਂ ਜਾਂ ਤਾਂ ਉਹਨੂੰ ਚੱਕਦੇ, ਇਹ ਤਾਂ ਬਈ ਡਰਾਮੇ ਹੋਈ ਜਾਂਦੇ ਆ, ਡਰਾਮੇ ਚੱਲੀ ਜਾਣਗੇ, ਤਾਂ ਤੁਸੀਂ ਵੇਖੀ ਚੱਲੋ ਹਲੇ ਹੋਰ ਬਹੁਤ ਲੀਡਰ ਚੱਕੇ ਜਾਣਗੇ।
ਹੂੰ।
ਡਰਾਮੇ ਆ, ਕੱਲੇ ਡਰਾਮੇ ਚ ਉਲਝਾਇਆ ਜਾ ਰਿਹਾ।
ਹੂੰ।
ਹਾਂ, ਲੋਕਾਂ ਦੇ ਲੋਕਾਂ ਦੇ ਘਰਾਂ ਨੂੰ ਕੀ ਫਾਇਦਾ ਨਿਕਲਣਾ ਇਹਦੇ ਨਾਲ?
ਹੂੰ।
ਜਾਂ ਤਾਂ ਹੋਵੇ ਨਾ ਆਪਾਂ ਅੱਜ ਆਪਾਂ ਗੱਲਾਂ ਕਰੀ ਜਾਂਦੇ ਆ ਕਿ ਵੀ ਜੀ ਅੱਜ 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 ਰਿਪੋਰਟਾਂ ਆਉਂਦੀਆਂ ਕਿ ਮਜੀਠੀਏ ਕੋਲ ਤਾਂ ਹਜ਼ਾਰਾਂ ਕਿੱਲਾ ਆ ਗਿਆ, ਤੇ ਅੱਜ ਅਸੀਂ ਇਹ ਕਹਿੰਦੇ ਆ ਵੀ ਜਿਹੜੇ ਇਹਨਾਂ ਦੇ ਐਮਐਲਏ ਸੀ ਜਿਨ੍ਹਾਂ ਚੁਰਾਸੀ ਹਜ਼ਾਰ ਰੁਪਈਆ ਪੈਨਸ਼ਨ, ਉਧਰੋਂ ਫੋਰਚੂਨਰਾਂ ਲਈ ਫਿਰਦੇ, ਉਧਰੋਂ ਕੋਠ ਪਾਈ ਜਾਂਦੇ ਆ, ਉਧਰੋਂ ਹੋਰ ਪ੍ਰਾਪਰਟੀਆਂ ਬਣਾਈ ਜਾਂਦੇ, ਉਹ ਕਿੱਥੋਂ ਚੱਲੀ ਜਾਂਦਾ ਕੰਮ?
ਹੂੰ। ਹੂੰ। ਹੂੰ।
ਹਾਂ, ਜਾਂ ਤਾਂ ਜੇ ਪੰਜਾਬ ਨੂੰ ਬਚਾਉਣ ਦੀ ਗੱਲ ਹੋ ਰਹੀ ਤਾਂ ਪੰਜਾਬ ਬਚਾਓ। ਮੈਂ ਇੱਕ ਹੁਣੇ ਭਗਵੰਤ ਮਾਨ ਦੀ ਪੋਸਟ ਵੇਖ ਕੇ ਹਟਿਆ ਸੀਗਾ, ਤੇ ਉਹ ਪੋਸਟ ਦੇ ਵਿੱਚ ਕੀ ਸੀਗਾ ਕਿ ਅਸੀਂ ਤਾਂ ਜੀ ਪਹਿਲਾਂ ਤਾਂ ਜੀ ਵੋਟਾਂ ਤੋਂ ਪਹਿਲਾਂ ਤਾਂ ਕਹਿੰਦੇ ਜੀ ਇੱਕ ਅਸੀਂ ਸੇਵਾ ਕਰਨੀ ਆ, ਬਾਅਦ ਦੇ ਵਿੱਚ ਇਹ ਪੈਨਸ਼ਨ ਲੈਂਦੇ ਆ, ਤਨਖਾਹ ਲੈਂਦੇ ਆ।
ਹੂੰ।
ਤੇ ਕੀ ਇਸ ਟਾਈਮ ਭਗਵੰਤ ਮਾਨ ਤਨਖਾਹ ਤੇ ਪੈਨਸ਼ਨ ਨਹੀਂ ਲੈ ਰਿਹਾ?
ਹੂੰ।
ਹੂੰ।
ਤੇ ਇਹ ਕਹਿ ਰਿਹਾ ਵੀ ਸੇਵਾ ਕਾਹਦੀ ਆ? ਜੇ ਇੱਕ ਮੇਰੀ ਗੱਲ ਨੂੰ ਸਮਝੋ ਵੀ ਆਪਣਾ ਜਿਹੜਾ ਕਹਿ ਲਓ ਇੱਕ ਆਰਮੀ ਅਫਸਰ, ਉਹ ਕਹਿੰਦੇ ਅਸੀਂ ਸੇਵਾ ਕਰਦੇ ਹਾਂ ਦੇਸ਼ ਦੀ, ਕੀ ਉਹ ਤਨਖਾਹ ਤੇ ਪੈਨਸ਼ਨ ਨਹੀਂ ਲੈਂਦਾ?
ਹੂੰ।
ਕੀ ਪੁਲਿਸ ਮਹਿਕਮਾ ਇਹ ਕਹਿੰਦਾ ਸੀ ਸੇਵਾ ਕਰਦੇ ਹਾਂ, ਕੀ ਉਹ ਤਨਖਾਹ ਨਹੀਂ ਲੈਂਦਾ?
ਹੂੰ।
ਜਾਂ ਟੀਚਰ ਕਹਿੰਦੇ ਅਸੀਂ ਸੇਵਾ ਕਰਦੇ ਹਾਂ, ਕੀ ਉਹ ਤਨਖਾਹ ਨਹੀਂ ਲੈਂਦੇ? ਕਿਹੜਾ ਮਹਿਕਮਾ ਤਨਖਾਹ ਨਹੀਂ ਲੈਂਦਾ? ਰੌਲਾ ਤਨਖਾਹ ਦਾ ਨਹੀਂ, ਅਸੀਂ ਕਹਿੰਦੇ ਸਾਡੀ ਤਨਖਾਹ ਤੇ ਚੱਲ ਤਾਂ ਪੈਣ।
ਹੂੰ।
ਇੱਥੇ ਇੱਕ ਥਾਰ ਵਾਲੀ ਬੀਬੀ ਦਾ ਰੌਲਾ ਪਿਆ ਸੀਗਾ, ਜਦੋਂ ਰੌਲਾ ਪਿਆ ਉਹਦਾ ਰੌਲਾ ਇਹ ਚੱਲਿਆ ਵੀ ਅੱਸੀ ਹਜ਼ਾਰ ਰੁਪਏ ਤਾਂ ਤਨਖਾਹ ਹੈਗੀ ਆ।
ਹੂੰ।
ਤੇ ਅੱਸੀ ਹਜ਼ਾਰ ਰੁਪਏ ਤਨਖਾਹ ਦੇ ਵਿੱਚੋਂ ਕੀ ਕੀ ਜਿਹੜਾ ਕਹਿ ਲਓ ਵੀ ਉਹ ਜਿਹੜਾ ਕਹਿ ਲਓ ਵੀ ਰੱਬ ਤੁਹਾਡਾ ਭਲਾ ਕਰੇ ਵੀ ਕਿੰਨਾ ਕੁਝ ਬਣਾ ਲਿਆ। ਇੱਥੇ ਉਹ ਬੰਦੇ ਆ ਚੁਰਾਸੀ ਹਜ਼ਾਰ ਰੁਪਏ ਇੱਕ ਐਮਐਲਏ ਤਨਖਾਹ ਤੇ ਉਹ ਕੀ ਕੁਝ ਬਣਾਈ ਜਾਂਦੇ, ਉਹਨਾਂ ਨੂੰ ਕਿਸੇ ਨੇ ਪੁੱਛਿਆ ਹੀ ਨਹੀਂ।
ਹੂੰ।
ਹਾਂ, ਇੱਥੇ ਇੱਥੇ ਆਪਾਂ ਚੱਕਰ ਤੇ ਇਹ ਪਏ ਖੜੇ ਨਾ ਵੀ ਆਪਾਂ ਪੁੱਛ ਪੁੱਛਣਾ ਨਹੀਂ ਚਾਹੁੰਦੇ।
ਹੂੰ।
ਆਪਾਂ ਤਾਂ ਇਹ ਕਹਿ ਦਿੰਨੇ ਆ ਜੀ, ਜਿਵੇਂ ਕਹਿ ਲਓ ਇੱਕ ਉਹ ਗਾਣਾ ਸੀ ਨਾ ਕਿ ਮਾਈ ਮੇਰਾ ਮੈਨੂੰ ਭੇਤ ਨਹੀਂ ਦੱਸਦਾ, ਭਗਵੰਤ ਮਾਨ ਸਾਡਾ ਪੰਜਾਬ ਨੂੰ ਭੇਤ ਨਹੀਂ ਦੱਸਦਾ, ਗੱਲਾਂ ਕਰਦਾ ਦਿੱਲੀ ਵਾਲੇ ਯਾਰ ਦੀਆਂ, ਮੈਂ ਕਮਲੀ ਕੀ ਜਾਣਾ ਨਹੀਂ ਗੱਲਾਂ ਮਾਨ ਦੀਆਂ, ਮੈਂ ਕਮਲੀ ਕੀ ਜਾਣਾ ਨਹੀਂ ਗੱਲਾਂ ਮਾਨ ਦੀਆਂ।
ਹੂੰ ਹੂੰ। ਹੂੰ।
ਕੰਮ ਤੇ ਹੋਇਆ ਪਿਆ ਬਾਈ ਜੀ, ਇਹ ਸਿਰਫ ਤੇ ਸਿਰਫ ਆਪਾਂ ਉਲਝੇ ਪਏ ਆ ਛੋਟੀਆਂ ਛੋਟੀਆਂ ਰਾਜਨੀਤੀਆਂ ਦੇ ਵਿੱਚ, ਰਾਜਨੀਤੀਆਂ ਦੇ ਵਿੱਚ ਅਸਲ ਅਸਲ ਮਸਲਾ ਕੁਝ ਹੋਰ ਆ।
ਹੂੰ।
ਸਾਨੂੰ ਭੜਕਾਇਆ ਜਾ ਰਿਹਾ ਅਸਲੀ ਮਸਲਿਆਂ ਚੋਂ। ਇਹ ਤਾਂ ਸਿਰਫ ਇੱਕ ਆਪਦੀ ਉਹ ਮੰਤਰੀ ਲੈਵਲ ਦਾ ਚੱਕਰ ਹੈ ਇਹਨਾਂ ਦਾ, ਹੋਰ ਦੇਸ਼ ਵਾਸਤੇ ਕੋਈ ਚੱਕਰ ਨਹੀਂ।
ਹੂੰ।
ਜੇ ਇਹਨਾਂ ਦਾ ਦੇਸ਼ ਜਾਂ ਪੰਜਾਬ ਵਾਸਤੇ ਚੱਕਰ ਹੁੰਦਾ, ਲੁਧਿਆਣੇ ਸੀਟ ਵਾਸਤੇ ਲੜਦੇ ਨਾ, ਕਿਉਂਕਿ ਇਹਨੇ ਸਰਕਾਰ ਸਰਕਾਰ ਤਾਂ ਪਹਿਲਾਂ ਹੀ ਸੀਗੀ।
ਹੂੰ।
ਇਹਨਾਂ ਨੇ ਕਾਹਦੇ ਵਾਸਤੇ ਲੜਨਾ ਸੀ, ਤੁਸੀਂ ਦੱਸੋ?
ਹੂੰ ਹੂੰ।
ਹਾਂ, ਇਹ ਗੱਲ ਨੂੰ ਬੜੀ ਸਮਝਣ ਦੀ ਕੋਸ਼ਿਸ਼ ਕਰੋ ਤੇ ਬਾਕੀ ਜੇਕਰ ਤੁਹਾਡਾ ਸਵਾਲ ਆ ਮੈਨੂੰ ਉਹ ਜ਼ਰੂਰ ਦੱਸੋ।
ਬਈ ਨਹੀਂ, ਲੁਧਿਆਣਾ ਲੁਧਿਆਣਾ ਵਿੱਚ ਕਹਿੰਦੇ ਸੀ ਨਾਲੇ ਆਮ ਪਾਰਟੀ ਆ ਆਉਣੀ ਨਹੀਂ, ਇਹਨਾਂ ਨੇ ਤਾਂ ਬੜੇ ਇਦਾਂ ਦੇ ਕੰਮ ਕੀਤੇ ਵੀ ਮਤਲਬ ਕਿ ਫਿਰ ਵੀ ਤਾਂ ਵਧੀਆ ਵੋਟਾਂ ਨਾਲ ਜਿੱਤੀ ਹੈ ਲੁਧਿਆਣੇ ਨੂੰ।
ਵੋਟਾਂ ਨਾਲ ਜਿੱਤੇ ਆ, ਬਿਲਕੁਲ ਜਿੱਤੇ ਆ, ਕੋਈ ਸ਼ੱਕ ਨਹੀਂ ਬਾਈ ਜੀ। ਜਦੋਂ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੀ ਹੁੰਦੀ ਆ ਮੌਜੂਦਾ ਜਦੋਂ ਸਰਕਾਰ ਹੋਵੇ,
ਹੂੰ।
ਮੌਜੂਦਾ ਜਦੋਂ ਸਰਕਾਰ ਹੋਵੇ ਤਾਂ ਮੌਜੂਦਾ ਸਰਕਾਰ ਜ਼ਿਮਨੀ ਚੋਂ ਜਿੱਤ ਹੀ ਜਾਂਦੀ ਹੁੰਦੀ ਆ, ਬੜੇ ਪੁੱਟ ਕੰਡੇ ਹੁੰਦੇ ਆ। ਕੇਜਰੀਵਾਲ ਸ਼ਰੇਆਮ ਤੇ ਸਿੱਧੀਆਂ ਧਮਕੀਆਂ ਦਿੰਦਾ ਰਿਹਾ ਵੀ ਜਾਂ ਤਾਂ ਸਾਨੂੰ ਵੋਟ ਪਾ ਦਿਓ, ਨਹੀਂ ਤਾਂ ਸੀਵਰੇਜ ਨਹੀਂ ਬਣਨੇ।
ਹੂੰ।
ਹਾਂ, ਇਹ ਬੜੀਆਂ ਗੱਲਾਂ ਜੀ, ਇਹ ਤਾਂ ਲੋਕ ਸਮਝ ਨਹੀਂ ਰਹੇ। ਅਸਲ ਦੇ ਵਿੱਚ ਤਾਂ ਹਮੇਸ਼ਾ ਇੱਕ ਗੱਲ ਯਾਦ ਰੱਖੋ, ਇਹਨਾਂ ਨੇ ਤਾਂ ਪਹਿਲਾਂ ਹੀ ਬਾਨਵੇਂ ਤਿਰਾਨਵੇਂ ਐਮਐਲਏ ਸੀ, ਅੱਜ ਚੁਰਾਨਵੇਂ ਹੋ ਗਏ ਲਗਭਗ, ਤਾਂ ਇੱਕ ਸੌ ਸਤਾਰਾਂ ਤਾਂ ਐਮਐਲਏ ਸੀ। ਇਹਨਾਂ ਇਹਨਾਂ ਸਾਹਮਣੇ ਤਾਂ ਵਿਰੋਧੀ ਧਿਰ ਹੀ ਨਹੀਂ ਰਹਿ ਗਿਆ ਕੋਈ। ਕੱਲ ਨੂੰ ਮੰਨ ਲਓ ਕੋਈ ਇਹਨਾਂ ਦੀ ਕੇਂਦਰ ਬਾਂਹ ਮਰੋੜ ਕੇ ਕੋਈ ਨਾ ਕੋਈ ਬਿੱਲ ਪਾਸ ਕਰਾਵੇ ਪੰਜਾਬ ਦੇ ਵਿਰੁੱਧ, ਤੇ ਵਿਰੋਧੀ ਧਿਰ ਕੀ ਕਰ ਲੂਗੀ?
ਹੂੰ।
ਨਹੀਂ ਸਮਝ। ਅਸਲ ਦੇ ਵਿੱਚ ਲੋਕ ਵੀ ਬਸ ਸਮਝੋ ਤੁਸੀਂ ਗੱਲ, ਕੁਛ ਨਹੀਂ ਹੋ ਸਕਦਾ ਜੀ। ਕੋਈ ਹੋਰ?
ਠੀਕ ਹੈ ਭਾਈ, ਧੰਨਵਾਦ ਸਾਡੇ ਨਾਲ ਗੱਲ ਕਰਨ ਲਈ ਤੇ ਸਾਨੂੰ ਸਮਾਂ ਦੇਣ ਲਈ।
ਤੁਹਾਡਾ ਵੀ ਬਹੁਤ ਧੰਨਵਾਦ ਜੀ।
ਹਾਂਜੀ, ਤੇ ਓਕੇ ਬਾਈ।
ਹਾਂਜੀ, ਓਕੇ ਬਾਈ ਜੀ, ਧੰਨਵਾਦ ਜੀ।